ਐਮਰਜੈਂਸੀ ਸੇਵਾਵਾਂ ਬੰਦ ਕਰ 2 ਘੰਟੇ ਕੀਤਾ ਗਿਆ ਪ੍ਰਦਰਸ਼ਨ। ਡਾਕਟਰ ਸਾਹਿਬਾਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਲੋਕਾਂ ਵੱਲੋਂ ਮੈਡੀਕਲ ਹਸਪਤਾਲ ਨੂੰ ਜਾਣਬੁੱਝ ਕੇ ਕੀਤਾ ਜਾ ਰਿਹਾ ਬਦਨਾਮ। ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਅਕਸਰ ਹੀ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ, ਜਿਸ ਤੇ ਲੈ ਕੇ ਕਾਫੀ ਸਵਾਲ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਖੜੇ ਹੁੰਦੇ ਹਨ, ਜਿਸ ਦੇ ਚੱਲਦਿਆਂ ਪਿਛਲੇ ਸਮੇਂ ਵੀ ਕੁਝ ਵੀਡੀਓ ਸਾਹਮਣੇ ਆਈਆਂ ਸੀ। ਇਸ ਦੇ ਕਾਰਨ ਇਕੱਠੇ ਹੋਏ ਓਪੀਡੀ ਦੇ ਸਾਰੇ ਐਮਰਜੈਂਸੀ ਡਾਕਟਰ ਸਾਹਿਬਾਨਾਂ ਵੱਲੋਂ ਅੱਜ 2 ਘੰਟੇ ਓਪੀਡੀ ਸੇਵਾਵਾਂ ਬੰਦ ਰੱਖੀਆਂ ਗਈਆਂ ਅਤੇ ਮੰਗ ਕੀਤੀ ਗਈ ਕਿ ਜਿਸ ਤਰ੍ਹਾਂ ਲਗਾਤਾਰ ਮੈਡੀਕਲ ਹਸਪਤਾਲ ਅਤੇ ਯੂਨੀਵਰਸਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਡਾਕਟਰ ਆਪਣੀਆਂ ਪੂਰੀਆਂ ਸੇਵਾਵਾਂ ਦੇ ਰਹੇ ਨੇ, ਪਰ ਉਹਨਾਂ ਦੀਆਂ ਵੀਡੀਓ ਜਾਣਬੁੱਝ ਕੇ ਵਾਇਰਲ ਕਰਕੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਮੈਡੀਕਲ ਹਸਪਤਾਲ ਦੀ ਛਵੀ ਖਰਾਬ ਕੀਤੀ ਜਾ ਰਹੀ ਹੈ। ਇਸ ਸੰਬੰਧ ਦੇ ਵਿੱਚ ਇਕੱਠੇ ਹੋਏ ਸਾਰੇ ਹੀ ਮੁਲਾਜ਼ਮਾਂ ਵੱਲੋਂ 2 ਘੰਟੇ ਦੀ ਓਪੀਡੀ ਸੇਵਾ ਅੱਜ ਬੰਦ ਕੀਤੀ ਗਈ ਸੀ, ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ। ਇਸ ਧਰਨੇ ਦੇ ਵਿੱਚ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੀ ਪਹੁੰਚੇ ਸਨ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਇਸ ਸਬੰਧ ਨੂੰ ਲੈ ਕੇ ਡਾਕਟਰ ਸਾਹਿਬ।
आज का यहाँ मुद्दा है, वो है कि जो इमरजेंसी से, वार्ड से हमारे पिछले कुछ टाइम से वीडियोस बनाए जा रहे हैं डॉक्टर्स के और स्टाफ के, तो उसके रिगार्डिंग और जीजीएस का जो एक नाम खराब होता है, डिफेम किया जा रहा है, जिससे वो यहाँ के काम करने वाले डॉक्टर्स और बाकी स्टाफ है, वो डीमोरलाइज होते हैं, उनको डिफेम किया जा रहा है। उसके खिलाफ कार्रवाई करने के लिए सरकार से, जिला प्रशासन से उसके रिगार्डिंग।
ਵੀਡੀਓ ਜਿਹਦਾ ਜ਼ਿਆਦਾ ਵਿਰੋਧ ਹੋ ਰਿਹਾ?
जो वीडियो हमारा, जो एक वीडियो रेजिडेंट डॉक्टर्स का यहाँ पे दो तीन वीडियो वायरल हुए हैं इमरजेंसी से, जहाँ पे जिस वीडियो में दिखाया गया है कि कोई वार्ड ऑलमोस्ट खाली है, कोई उसमें चल नहीं रहा है, डॉक्टर्स अपना काम कर रहे हैं, रेजिडेंट डॉक्टर, और स्टाफ अपना बैठ के काम कर रहा है, उसमें कोई ऐसा दिक्कत नहीं बताई जा रही है। फिर भी उसको वायरल किया जा रहा है कि डॉक्टर काम नहीं कर रहे। उसको लेकर हमने उसके लिए आगे एडमिनिस्ट्रेशन को एप्लीकेशन दी है और हमारा ये है कि भाई इसमें जल्द से जल्द कार्रवाई की जाए 24, क्योंकि साइबर क्राइम के थ्रू अपन 6 से 12 घंटे के अंदर उसमें कार्रवाई हो जाती है, उसको डिलीट करवाया जाए और उसके जिसने उन्होंने बना रहे हैं ये वीडियोस, उनको कड़ी से कड़ी कार्रवाई की जाए उनके ऊपर।
तो ये आपका प्रोटेस्ट कब तक चलेगा?
ये प्रोटेस्ट हम उम्मीद कर रहे हैं कि सरकार इसमें अगले 24 घंटे में इस पे कोई ना कोई एक हल निकालेगी और उस पर कड़ी से कड़ी कार्रवाई की जाएगी। अगर इसके बारे में अगर सरकार और जिला प्रशासन कोई आगे कार्रवाई नहीं करता है तो हम मंडे बाद में इसके आगे प्रोसीड करेंगे।
आपने कोई जिला प्रशासन को इसके संबंध में कोई एप्लीकेशन?
जी, हमने हॉस्पिटल एडमिनिस्ट्रेशन के थ्रू आगे कार्रवाई करने के लिए एप्लीकेशन दी हुई है।
ਅੱਜ ਦਾ ਮੁੱਦਾ ਵੈਸੇ ਅਸੀਂ ਸਾਰੇ ਇਕੱਠੇ ਹੋਏ ਸੀਗੇ ਕਿ ਇੱਥੇ ਕੋਈ ਵੀ XYZ ਬੰਦਾ ਆ ਕੇ ਵੀਡੀਓ ਬਣਾ ਲੈਂਦਾ ਹੈ।
ਵੀ ਕੁਝ ਵੀ ਡਾਕਟਰਸ ਦੇ ਉੱਪਰ ਜਾਂ ਸਟਾਫ ਦੇ ਉੱਪਰ ਆਪਣੀ ਉਂਗਲ ਚੱਕ ਲੈਂਦਾ ਹੈ ਵੀ ਤੁਸੀਂ ਐਦਾਂ ਕਰ ਰਹੇ ਹੋ। ਕੋਈ ਪ੍ਰੂਫ ਨਹੀਂ ਹੁੰਦਾ ਉਹਦੇ ਕੋਲ, ਬਸ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਜਾਂਦੀ ਹੈ। ਕੋਈ ਉਹਦਾ ਕੁਝ ਨਹੀਂ ਹੈਗਾ ਵੀ ਕੀ ਉਹਦਾ ਵੀਡੀਓ ਦਾ ਸਿਰ ਪੈਰ ਕੁਝ ਨਹੀਂ ਹੁੰਦਾ ਤੇ ਉਹਨੂੰ ਅੱਗੇ ਫੈਲਾ ਦਿੱਤਾ ਜਾਂਦਾ, ਡਾਕਟਰਸ ਐਦਾਂ, ਡਾਕਟਰਸ ਉੱਦਾਂ। ਡਾਕਟਰਸ ਦੀ ਆਵਾਜ਼ ਕਦੇ ਨਹੀਂ ਸੁਣੀ ਜਾਂਦੀ, ਨਾ ਡਾਕਟਰਸ ਕਦੇ ਬੋਲਦੇ ਸੀ। ਤਾਂ ਸਾਡਾ ਅੱਜ ਦਾ ਮੁੱਦਾ ਇਹ ਸੀਗਾ।
ਖਾਸ ਤੌਰ ਤੇ ਕਿਹੜੀ ਵੀਡੀਓ ਨੂੰ ਲੈ ਕੇ ਤੁਹਾਡੇ ਵੱਲੋਂ ਜਿਹੜਾ ਪ੍ਰੋਟੈਸਟ?
ਇੱਕ ਐਮਰਜੈਂਸੀ ਦੇ ਵਿੱਚ ਵੀ ਵੀਡੀਓ ਵਾਇਰਲ ਹੋਈ ਸੀ। ਬਹੁਤ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਤੁਸੀਂ ਵੀ ਦੇਖਦੇ ਹੋਵੋਗੇ ਸੋਸ਼ਲ ਮੀਡੀਆ 'ਚ ਵੀ ਐਮਰਜੈਂਸੀ ਦੇ ਵਿੱਚ ਇਹ ਹੋਇਆ, ਫਲਾਣਾ ਹੋਇਆ, ਧਮਕਾਣਾ, ਵਾਰਡ ਦੇ ਵਿੱਚ ਇਹ ਹੋਇਆ, ਫਲਾਣਾ ਧਮਕਾਣਾ। ਬਟ ਐਦਾਂ ਦਾ ਕੁਝ ਹੁੰਦਾ ਨਹੀਂ ਹੈ, ਕਿਉਂਕਿ ਉਹ ਇੱਕ ਸਾਈਡ ਦੀ ਗੱਲ ਕੋਈ ਕੁਝ ਵੀ ਬਣਾ ਕੇ ਕੋਈ ਸ਼ਰਾਰਤੀ ਅਨਸਰ, ਕੁਝ ਲੋਕ ਹੀ ਨੇ ਜੋ ਇਹ ਕਰ ਰਹੇ ਨੇ। ਇਹ ਨਹੀਂ ਆ ਵੀ ਹਰ ਬੰਦਾ ਕਰ ਰਿਹਾ, ਕੁਝ ਪਾਰਟਿਕੂਲਰ ਪੀਪਲ ਨੇ। ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਸਾਡੇ ਤੋਂ, ਰੈਜ਼ੀਡੈਂਟ ਡਾਕਟਰਸ ਤੋਂ ਕੁਝ ਪ੍ਰੋਬਲਮ ਨਹੀਂ ਹੁੰਦੀ, ਬਟ ਉਹ ਜਿਹੜੇ ਨਾਲ ਦੇ ਬੰਦੇ ਹੁੰਦੇ ਨੇ, ਉਹ ਕੁਝ ਤੋਂ ਕੁਝ ਬਣਾ ਦਿੰਦੇ ਨੇ ਗੱਲ ਨੂੰ। ਬਸ ਸਾਡਾ ਮੇਨ ਉਹ ਹੈ ਵੀ ਸਾਡਾ ਰੈਜ਼ੀਡੈਂਟ ਡਾਕਟਰਸ ਅਸੀਂ ਇਸ ਟਾਈਮ ਤਾਂ ਖੜੇ ਹਾਂ ਵੀ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ।
ਕਿਉਂਕਿ ਡਾਕਟਰ ਸਾਹਿਬਾਨਾਂ ਨੇ ਮੰਗ ਪੱਤਰ ਦਿੱਤਾ। ਵੈਸੇ ਵੀ ਮੈਂ ਲਗਾਤਾਰ ਹਸਪੀਟਲ ਨਾਲ ਜੁੜਿਆ ਹੋਇਆ, ਮੈਂਬਰ ਹੋਣ ਦੇ ਨਾਤੇ ਜਾਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਔਰ ਦੂਜਾ ਐਮਐਲਏ ਹੋਣ ਦੇ ਨਾਤੇ ਪਿਛਲੇ ਲੰਮੇ ਸਮੇਂ ਤੋਂ ਮੇਰਾ ਮੈਡੀਕਲ ਕਾਲਜ ਨਾਲ ਵਾਹ ਹੈ। ਤਾਂ ਕੁਛ ਕੁ ਜਿਹੜੇ ਸ਼ਰਾਰਤੀ ਅਨਸਰ ਹੈ, ਉਹ ਲਗਾਤਾਰ ਮੈਡੀਕਲ ਕਾਲਜ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਉਹਦਾ ਜਿਹੜਾ ਕਰਕੇ ਸਾਨੂੰ ਇਹ ਸੀ ਵੀ ਸ਼ਾਇਦ ਕੋਈ ਟਿਕ ਜਾਣਗੇ, ਕੋਈ ਗੱਲ ਨਹੀਂ। ਸਾਡਾ ਗੋਲ ਵੱਡਾ ਹੈ। ਅਸੀਂ ਇੱਥੇ ਲੋਕਾਂ ਨਾਲ ਲੋਕਲ ਲੈਵਲ ਤੇ ਲੜਨਾ ਨਹੀਂ ਚਾਹੁੰਦੇ, ਕਿਉਂਕਿ ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੇ ਹਸਪੀਟਲ ਨੂੰ ਲਿਜਾਣਾ ਚਾਹੁੰਦੇ ਹਾਂ। ਲਗਾਤਾਰ ਸਰਕਾਰ ਵੱਲੋਂ ਕੋਈ ਕਮੀ ਨਹੀਂ ਪੈਸਿਆਂ ਦੀ। 400-450 ਕਰੋੜ ਰੁਪਈਆ ਅਸੀਂ ਹੁਣ ਤੱਕ ਖਰਚ ਚੁੱਕੇ ਹਾਂ। ਤੁਸੀਂ ਆਪ ਦੇਖੋ, ਜਿਹੜੀਆਂ ਚੀਜ਼ਾਂ ਅਸੀਂ ਕਈ ਚੀਜ਼ਾਂ ਦੇ ਵਿੱਚ ਇੰਡੀਆ ਦੇ ਵਿੱਚ ਪਹਿਲੇ ਹਾਂ, ਕਈਆਂ ਚੀਜ਼ਾਂ 'ਚ ਅਸੀਂ ਪੰਜਾਬ ਦੇ ਵਿੱਚ ਪਹਿਲੇ ਹਾਂ, ਔਰ ਸਾਡੇ ਕੋਲੇ ਜਿਹੜੇ ਡਾਕਟਰ ਹੈ, ਟੌਪ ਮੋਸਟ ਡਾਕਟਰ ਹੈ, ਨਾਮੀ ਡਾਕਟਰ ਹੈ, ਭਾਰਤ ਦੇ ਨਾਮੀ ਡਾਕਟਰ ਹੈ, ਪੰਜਾਬ ਦੇ ਨਾਮੀ ਡਾਕਟਰ ਹੈ। ਤਾਂ ਉਹਦੇ 'ਚ ਕਿਤੇ ਨਾ ਕਿਤੇ ਜਿਹੜੇ ਕਾਰਪੋਰੇਟ ਜਗਤ ਹੈ, ਉਹਨੂੰ ਲੱਗਦਾ ਹੈ ਕਿ ਜੇਕਰ ਮੈਡੀਕਲ ਕਾਲਜ ਇਸੇ ਤਰ੍ਹਾਂ ਤਰੱਕੀ ਕਰਦਾ ਰਿਹਾ, ਹੁਣ ਸਾਡਾ ਜਿਹੜੇ ਕੁਝ ਡਿਪਾਰਟਮੈਂਟਸ ਬਣ ਰਹੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਜਿੱਥੇ 50-50 ਹਜ਼ਾਰ ਰੁਪਈਆ ਇੱਕ ਦਿਨ ਦਾ ਪ੍ਰਾਈਵੇਟ ਵਾਲੇ ਲੈਂਦੇ ਆ, ਤਾਂ ਅਸੀਂ 2-4 ਹਜ਼ਾਰ ਰੁਪਈਏ 'ਚ ਜਾਂ ਆਯੁਸ਼ਮਾਨ ਦੇ ਵਿੱਚ ਫ੍ਰੀ ਦੇ ਵਾਂਗੂ ਇਲਾਜ ਕਰ ਦਿਆਂਗੇ। ਤਾਂ ਉਹ ਕਿਤੇ ਨਾ ਕਿਤੇ ਲੱਗਦਾ ਵੀ ਉਹਨਾਂ ਨੂੰ ਇਹ ਬੈਰੀਅਰ ਖੜਾ ਹੋ ਜਾਊਗਾ। ਕਾਰਪੋਰੇਟ ਆ ਜਿਹੜਾ, ਉਹ ਲਗਾਤਾਰ ਸਾਡੇ ਕਾਲਜ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹ ਚਾਹੇ ਆਪਦੇ ਬੰਦਿਆਂ ਦੇ ਰਾਹੀਂ ਕਰਦਾ ਹੈ, ਚਾਹੇ ਉਹ ਖੁਦ ਆਪਦੇ ਰੂਪ ਚ ਆ ਕੇ ਕਰਦਾ ਹੈ, ਜਾਂ ਕਿਸੇ ਵੀ ਰੂਪ ਦੇ ਵਿੱਚ ਕਰਦਾ ਹੈ। ਪਰ ਹੁਣ ਅਸੀਂ ਇਹਦੇ ਤੇ ਸਰਕਾਰ ਸੀਰੀਅਸ ਹੈ, ਸਰਕਾਰ ਦੇ ਧਿਆਨ 'ਚ ਲਿਆ ਕੇ ਜਿਹੜੇ ਜਿਹੜੇ ਬੰਦੇ ਵੀ, ਚਾਹੇ ਬੰਦੇ ਦੂਰ ਬੈਠੇ ਆ ਤੇ ਚਾਹੇ ਨੇੜੇ ਬੈਠੇ ਆ, ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਉਹ ਇਹਦੇ ਵਿੱਚ ਜਾਂਚ ਦੇ ਵਿੱਚ ਲੈ ਕੇ ਆ ਰਹੇ। ਉਹ ਸਾਡੀ ਜਾਂਚ ਚੱਲ ਰਹੀ ਹੈ।
ਸੋਸ਼ਲ ਮੀਡੀਆ ਕਿਸ ਤਰ੍ਹਾਂ ਬਦਨਾਮ ਕੀਤਾ ਜਾ ਰਿਹਾ?
ਦੇਖੋ ਜੀ, ਤੁਸੀਂ ਦੇਖ ਹੀ ਰਹੇ ਹੋ, ਸਾਡੇ ਕਾਲਜ ਦੀ ਕੋਈ ਉਹਦੇ 'ਚ ਫੋਟੋ ਨਹੀਂ, ਸਾਡੇ ਕਾਲਜ ਦੀ ਦਵਾਈ ਨਹੀਂ, ਔਰ ਇੱਥੋਂ ਤੱਕ ਕਿ ਅਸੀਂ ਠੇਕਾ ਦਿੱਤਾ ਹੋਇਆ, ਟੈਂਡਰ ਦਿੱਤਾ ਹੋਇਆ ਇਹਨਾਂ ਨੂੰ ਕੂੜਾ ਚੱਕਣ ਦਾ, ਉਹ ਕੂੜਾ ਕਿੱਥੋਂ ਲਿਆ ਕੇ ਕਿੱਥੇ ਸਿੱਟਿਆ ਗਿਆ, ਗੋਲੀਆਂ ਲਿਆ ਕੇ ਸਿੱਟੀਆਂ ਗਈਆਂ। ਹਰ ਇੱਕ ਤਰ੍ਹਾਂ ਨਾਲ ਸਾਡੇ ਜਿਹੜਾ ਕਾਲਜ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਉਹ ਹਲੇ ਜਾਂਚ ਜਾਰੀ ਹੈ। ਉਹ 'ਚ ਕਿਹੜੇ ਕਿਹੜੇ ਬੰਦੇ ਫਸਦੇ ਆ, ਤੁਹਾਨੂੰ ਪਤਾ ਲੱਗ ਜੂਗਾ ਛੇਤੀ।
ਤੁਹਾਡੀ ਹੀ ਪਾਰਟੀ ਦਾ ਇੱਕ ਨੇਤਾ ਜਿਹੜਾ ਹੈਗਾ ਯੂਨੀਵਰਸਿਟੀ ਨੂੰ ਟਾਰਗੇਟ ਕਰਕੇ, ਮੈਡੀਕਲ ਕਾਲਜ
ਉਹ ਯਾਰ, ਕਿਹੜਾ ਸਾਡੀ ਪਾਰਟੀ ਦਾ ਨੇਤਾ? ਉਹ ਐਵੇਂ ਫੋਟੋ ਲਾਉਣ ਨਾਲ, ਕੇਜਰੀਵਾਲ ਸਾਹਿਬ ਦੀ ਜਾਂ ਭਗਵੰਤ ਸਿੰਘ ਮਾਨ ਦੀ, ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾਉਣ ਨਾਲ ਕੋਈ ਪਾਰਟੀ ਦਾ ਨੇਤਾ ਬਣੂਗਾ? ਉਹਦੇ ਕੋਲੇ ਕੋਈ ਅਹੁਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਉਹਨੂੰ ਤਾਂ ਐਂ ਲੱਗਦਾ ਵੀ ਖਾਲੀ ਭੌਂਕਣ ਨਾਲ ਜਿਹੜਾ ਹੈਗਾ ਵੀ ਤਰੱਕੀ ਮਿਲ ਜਾਂਦੀ ਹੈ ਲੋਕਾਂ ਨੂੰ। ਜੇ ਲੋਕਾਂ ਦੇ ਲੀਡਰ ਬਣਨਾ ਤਾਂ ਲੋਕਾਂ ਲਈ ਕੁਝ ਕਰੋ। ਉਹੀ ਬੰਦਾ ਜਿਹੜਾ ਲੀਡਰ ਬਣ ਸਕਦਾ ਜਿਹੜਾ ਲੋਕਾਂ ਲਈ ਕੁਝ ਕਰਦਾ ਹੈ। ਆਪਦੇ ਕੋਲੋਂ ਦਿਓ, ਹੱਥੋਂ ਦੇ ਕੇ ਭਲਾ ਮਨਾਵੇ। ਕਿਸੇ ਨੂੰ ਦੇਣਾ ਨਹੀਂ, ਸਿਰਫ ਬਦਨਾਮ ਕਰਨ ਨਾਲ, ਕਿਸੇ ਨੂੰ ਮਾੜਾ ਕਹਿ ਕੇ ਤੁਸੀਂ ਚੰਗੇ ਨਹੀਂ ਬਣ ਸਕਦੇ। ਜੇ ਤੁਸੀਂ ਚੰਗੇ ਬਣਨਾ ਤਾਂ ਚੰਗੇ ਕੰਮ ਕਰੋ। ਇਸ ਵਾਸਤੇ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਸਾਰੇ ਜਾਣਦੇ ਆ।
ਡਾਕਟਰਾਂ ਨੇ ਕਿਹਾ ਵੀ ਅਗਰ ਇਨਸਾਫ ਨਾ ਮਿਲਿਆ ਜਾਂ ਨਾ ਹੋਏਗਾ
ਦੇਖੋ, ਜੇ ਦੀ ਗੱਲ ਨਹੀਂ ਹੈ, ਇਨਸਾਫ ਦੇਵਾਂਗੇ। ਮੈਂ ਐਮਐਲਏ ਹੋਣ ਦੇ ਨਾਤੇ ਵੀ, ਮੈਂ ਯੂਨੀਵਰਸਿਟੀ ਬੋਰਡ ਦਾ ਮੈਂਬਰ ਹੋਣ ਦੇ ਨਾਤੇ ਵੀ ਔਰ ਇੱਕ ਸਮਾਜ ਦਾ ਅੰਗ ਹੋਣ ਦੇ ਨਾਤੇ ਵੀ ਡਾਕਟਰਾਂ ਦੇ ਨਾਲ ਖੜਾ ਔਰ ਇਹਨਾਂ ਨੂੰ ਹਰ ਹਾਲਤ 'ਚ ਇਨਸਾਫ ਦਵਾਵਾਂਗੇ। ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਸਾਹਿਬ ਦੀ ਤਾਂ ਸੋਚ ਹੈ ਕਿ ਅਸੀਂ ਐਜੂਕੇਸ਼ਨ ਨੂੰ ਡਿਵੈਲਪ ਕਰਨਾ। ਅਸੀਂ ਪੰਜਾਬ ਦਾ ਸਭ ਤੋਂ ਵੱਡਾ ਅਦਾਰਾ ਹੈ ਜਿਹੜੇ ਸਭ ਤੋਂ ਵੱਧ ਐਜੂਕੇਸ਼ਨ ਦੇ ਰਹੇ ਹਾਂ ਮੈਡੀਕਲ ਲਾਈਨ ਦੇ ਵਿੱਚ। ਅਸੀਂ ਤਾਂ ਉਹ ਐਜੂਕੇਸ਼ਨ ਵਾਲੇ ਪਾਸੇ ਵੀ ਤੁਰੇ, ਟੈਕਨੀਕਲ ਐਜੂਕੇਸ਼ਨ ਹੈ। ਅਸੀਂ ਜਿਹੜਾ ਹੁਣ ਪਿਛਲੇ ਸਾਲ 35 ਨਵੇਂ ਜਿਹੜੇ ਆ ਟ੍ਰੇਡ ਉਹ ਸ਼ੁਰੂ ਕਰ ਰਹੇ ਆ ਮੈਡੀਕਲ ਕਾਲਜ ਦੇ ਵਿੱਚ। ਨਵੇਂ ਤੋਂ ਨਵੇਂ ਕੋਰਸ ਆ ਜਿਹੜੇ ਵਰਲਡ ਦੇ ਵਿੱਚ ਕਿਤੇ ਨਹੀਂ ਚਾਲੂ ਸੀਗੇ, ਇੰਡੀਆ ਦੇ ਵਿੱਚ ਕਿਤੇ ਨਹੀਂ ਸੀ। ਅਸੀਂ IMA ਨਾਲ ਵੀ ਸਮਝੌਤੇ ਕੀਤੇ ਆ। ਹਰ ਰੋਜ਼, ਹਰ ਹਫਤੇ ਅਸੀਂ ਕਿਸੇ ਨਾ ਕਿਸੇ ਨਾਲ ਸਮਝੌਤਾ ਕਰਦੇ ਆ, ਟੈਕਨੀਕਲ ਯੂਨੀਵਰਸਿਟੀਆਂ ਨਾਲ ਸਮਝੌਤੇ ਕਰ ਰਹੇ ਹਾਂ। ਉਹ ਐਜੂਕੇਸ਼ਨ ਸੀਐਮ ਸਾਹਿਬ ਤੱਕ ਜਾਊਗਾ ਜੀ, ਸੀਐਮ ਸਾਹਿਬ ਦੇ ਧਿਆਨ 'ਚ ਸਾਰੀ ਗੱਲ ਲਿਆਂਦੀ ਜਾਊਗੀ। ਹਰ ਮਤਲਬ ਪੱਖ ਤੋਂ ਯੂਨੀਵਰਸਿਟੀ ਸਾਡੀ ਡਿਵੈਲਪ ਕਰ ਰਹੀ ਹੈ। ਇਹਦੇ ਲਈ ਕਿਸੇ ਨਾ ਕਿਸੇ ਨੂੰ ਤਾਂ ਫਿਰ ਪੀੜ ਹੋਣੀ ਹੈ ਜੀ, ਜਿਹਨੂੰ ਲੱਗਦਾ ਵੀ ਸਾਨੂੰ ਜਿਹੜਾ ਨੁਕਸਾਨ ਪਹੁੰਚਾਊ।